ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸ਼ਾਮ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਟਵੀਟ ਕਰਕੇ ਇਹ ਕਿਹਾ ਗਿਆ ਕਿ ਅੱਜ ਦੇ ਸੈਸ਼ਨ ਦੇ ਵਿੱਚ ਗੁਰਬਾਣੀ ਪ੍ਰਸਾਰ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹੁੰਦਾ, ਉਹਦੇ ਲਈ ਐਕਟ ਦੇ ਵਿੱਚ ਇੱਕ ਸੋਧ ਕੀਤੀ ਜਾਊਗੀ। ਮੈਨੂੰ ਦੁੱਖ ਵੀ ਆ ਤੇ ਮੈਨੂੰ ਤਰਸ ਵੀ ਆਉਂਦਾ। ਦੁੱਖ ਇਸ ਗੱਲ ਦਾ ਕਿ ਅੱਗੇ ਬਾਹਰਲੀਆਂ ਸਰਕਾਰਾਂ ਨਾਲ ਲੜਦੇ ਸੀ ਤੇ ਹੁਣ ਪੰਜਾਬ ਦੀ ਸਰਕਾਰ ਜਿਹੜੀ ਭਲੀ ਭਾਂਤ ਜਾਣਦੀ ਆ, ਉਹਦੇ ਨਾਲ ਸਾਨੂੰ ਇਹ ਰੂਬਰੂ ਹੋਣਾ ਪਿਆ। ਤਰਸ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਐਡਵੋਕੇਟ ਜਨਰਲ ਤੇ ਉਹਨਾਂ ਦੀ ਸਮੂਹਿਕ ਤੌਰ ਤੇ ਸਾਰੀ ਜਿੰਨੀ ਬਾਡੀ ਆ, ਉਹ ਭਲੀ ਭਾਂਤ ਕਾਨੂੰਨ ਦੇ ਚੰਗੀ ਤਰ੍ਹਾਂ ਵਾਕਫ ਆ ਤੇ ਘਾੜੇ ਆ ਕਾਨੂੰਨ ਦੇ। ਉਹਨਾਂ ਨੂੰ ਇਸ ਗੱਲ ਦਾ ਵੀ ਇਲਮ ਆ ਕਿ ਇਹ ਸੈਂਟਰਲ ਐਕਟ ਆ, ਇਹ ਸਟੇਟ ਸਬਜੈਕਟ ਨਹੀਂ ਗਾ। ਤੇ ਮੈਨੂੰ ਅਫਸੋਸ ਆ ਉਹਨਾਂ ਨੇ ਵੀ ਇਹਦੇ ਬਾਰੇ ਕੋਈ ਰਾਏ ਤੇ ਪ੍ਰਗਟਾਵਾ ਨਹੀਂ ਕੀਤਾ। ਜਿਹੜੀ ਇਸ ਐਕਟ ਦੇ ਵਿੱਚ ਅਮੈਂਡਮੈਂਟ ਕਰਨ ਦੀ ਗੱਲ ਆ, ਇਹ ਸਟੇਟ ਨੂੰ ਕੋਈ ਅਧਿਕਾਰ ਨਹੀਂ ਗਾ, ਉਹ ਕਾਨੂੰਨਨ ਤੌਰ ਦੇ ਉੱਤੇ ਬਿਲਕੁਲ ਬਾਹਰ ਆ, ਇਹਦੇ ਵਿੱਚ ਇਹ ਕੁਛ ਵੀ ਨਹੀਂ ਕਰ ਸਕਦੇ। ਦੂਸਰਾ ਇੱਕ ਮਸਲਾ ਵੱਡਾ ਗੰਭੀਰ ਆ ਕਿ ਇਹ ਗੁਰਬਾਣੀ ਦੀ ਲਾਈਵ ਟੈਲੀਕਾਸਟ ਆ, ਜਿਸ ਗੁਰਸ਼ਬਦ ਤੋਂ ਸਮੁੱਚੀ ਦੁਨੀਆ ਨੇ ਸੇਧ ਲੈਣੀ ਆ, ਇਹਦੇ ਉੱਤੇ ਕੋਈ ਵਿਵਾਦ ਖੜ੍ਹਾ ਕੀਤਾ ਜਾਵੇ, ਮੈਂ ਸਮਝਦਾ ਇਹ ਵੀ ਇੱਕ ਤਰਸਯੋਗ ਗੱਲ ਆ। ਇਹ ਮੈਂ ਸਨਿਮਰ ਤਾਂ ਬੇਨਤੀ ਕਰਨੀ ਚਾਹੁੰਦਾ, ਅੱਜ ਮੈਂ ਕਿਸੇ ਦੀ ਕੋਈ ਵਕਾਲਤ ਨਹੀਂ ਕਰਦਾ, ਪਰ ਕੋਈ ਬੰਦਾ ਬਾਂਹ ਖੜ੍ਹੀ ਕਰਕੇ ਕਹੇ ਕਿ ਜਿਹੜੀ ਅੱਜ ਲਾਈਵ ਚੱਲ ਰਹੀ ਉਹਦੇ ਵਿੱਚ ਕੋਈ ਇੱਕ ਆਨਾ ਲੈਂਦਾ ਉਹਨਾਂ ਕੋਲੋਂ, ਕੋਈ ਉਹਨੂੰ ਚਾਰਜ ਦੇਣੇ ਪੈਂਦੇ ਇਸ ਚੈਨਲ ਲਈ? ਜੇ ਬਾਕੀਆਂ ਲਈ ਦੇਣੇ ਪੈਂਦੇ, ਇਹਦੇ ਲਈ ਕੋਈ ਚਾਰਜ ਨਹੀਂ, ਫ੍ਰੀ ਆਫ ਕਾਸਟ ਆ। ਪਹਿਲਾਂ ਤਾਂ ਲੋਕਾਂ ਦੇ ਮਨਾਂ ਚੋਂ ਇਹ ਗੱਲ ਨਿਕਲ ਜਾਏ, ਇਹਨੂੰ ਬੜਾ ਵੱਡੇ ਪੱਧਰ ਤੇ ਉਛਾਲਿਆ ਜਾ ਰਿਹਾ, ਇਹਦਾ ਪੋਲੀਟੀਕਲ ਕਰਨ ਕਰ ਦਿੱਤਾ ਇਸ ਮੁੱਦੇ ਦਾ। ਇਹ ਧਾਰਮਿਕ ਗੱਲਾਂ ਆ ਭਗਵੰਤ ਮਾਨ ਜੀ, ਇਹਨਾਂ ਨੂੰ ਆਪਾਂ ਰਾਜਨੀਤਿਕ ਉਛਾਲੇ ਦੇ ਵਿੱਚ ਨਾ ਲਿਆਈਏ। ਇਹਦੇ ਤੇ ਆਪਾਂ ਰਾਜਨੀਤੀ ਕਰਾਂਗੇ ਫਿਰ ਮੇਰਾ ਖਿਆਲ ਹੈ ਆਪਾਂ ਅਵੇਸਲੇ ਰਹਾਂਗੇ। ਸੋ ਪਹਿਲੀ ਤਾਂ ਗੱਲ ਇਹ ਆ ਵੀ ਇਹ ਬਿਲਕੁਲ ਵਰਲਡ ਵਾਈਡ ਜਾ ਰਿਹਾ, ਉਹਦੇ ਵਿੱਚ ਕੋਈ ਪੈਸਾ ਕਿਸੇ ਕੋਲੋਂ ਨਹੀਂ ਲਿਆ ਜਾ ਰਿਹਾ। ਤੇ ਹੁਣ ਜਿਹੜਾ ਜੁਲਾਈ ਦੇ ਵਿੱਚ ਇਹ ਪੂਰਾ ਹੋ ਜਾਣਾ ਚੈਨਲ। ਦੇਖੋ, ਦੋ ਤਰ੍ਹਾਂ ਨਾਲ ਪਹਿਲਾਂ ਸੀ ਭਈ ਇਹਨਾਂ ਦਾ ਜਨਮ ਸਿੱਧ ਅਧਿਕਾਰ ਆ, ਹੁਣ ਅਸੀਂ ਓਪਨ ਟੈਂਡਰ ਕੀਤੇ, ਹੁਣ ਅਸੀਂ ਓਪਨ ਟੈਂਡਰ ਨਹੀਂ ਹੋਣ ਦੇਣੇ। ਕੀ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਇਹ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਨਹੀਂ? ਕੀ ਲੋਕਾਂ ਦੂਜੀਆਂ ਸਰਕਾਰਾਂ ਨੂੰ ਕੋਸਦੇ ਆ ਤੇ ਫਿਰ ਹੁਣ ਸੱਚਖੰਡ ਦੇ ਵਿੱਚ ਇਹ ਅੰਮ੍ਰਿਤ ਗੁਰਬਾਣੀ ਦਾ ਪ੍ਰਸਾਰ ਜਾਣਾ, ਤੇ ਹੁਣ ਤੁਸੀਂ ਤਾਂ ਸਿੱਧੀ ਆ ਕੇ, ਮੈਂ ਸਮਝਦਾ ਸਿੱਧੇ ਲਫ਼ਜ਼ਾਂ ਦੇ ਵਿੱਚ ਆ ਕੇ ਸਿੱਧੀ ਸ਼ੁਰੂਆਤ ਕਰ ਦਿੱਤੀ ਆ। ਇਦੋਂ ਵੱਡੀ ਦਖਲਅੰਦਾਜ਼ੀ ਹੋਰ ਕੀ ਹੋ ਸਕਦੀ ਆ ਕਿ ਇੱਕ ਧਾਰਮਿਕ ਮੁੱਦੇ ਨੂੰ ਰਾਜਨੀਤੀਕਰਨ ਕਰਕੇ ਜਿਹਦਾ ਕੋਈ ਅਧਿਕਾਰ ਵੀ ਨਹੀਂਗਾ, ਉਹਨੂੰ ਆਪਾਂ ਅਸੈਂਬਲੀ ਦੇ ਵਿੱਚ ਲਿਜਾ ਰਹੇ ਹਾਂ। ਸੋ ਇਹ ਮੈਂ ਇਹਨਾਂ ਦੇ ਐਕਟ ਨੂੰ ਹਾਈਲੀ ਕੰਡੈਮ ਕਰਦਾ। ਨਾਲ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਇੱਕ ਸੌ ਤਿੰਨ ਸਾਲ ਦੇ ਵਿੱਚ ਬੜੀਆਂ ਸਰਕਾਰਾਂ ਆਈਆਂ ਤੇ ਬੜੀਆਂ ਸਰਕਾਰਾਂ ਗਈਆਂ, ਕਿਸੇ ਨੇ ਹੀਹਾ ਨਹੀਂ ਕੀਤਾ। ਜੇ ਟੁੱਕ ਮਾਤਰ ਹੀਹਾ ਕਿਸੇ ਨੇ ਕੀਤਾ ਵੀ ਆ, ਉਹ ਕਰਨ ਤੋਂ ਬਾਅਦ ਫਿਰ ਉਹਨੂੰ ਆਪਣੇ ਪਛਤਾਵੇ ਦੇ ਹੰਝੂ ਜਿਹੜੇ ਵਹਾਉਣੇ ਪਏ। ਤੇ ਮੈਂ ਨਿਮਰਤਾ ਸਹਿਤ ਇਹਨੂੰ ਬੇਨਤੀ ਇਹਨਾਂ ਨੂੰ ਕਰਦਾ, ਮੁੱਖ ਮੰਤਰੀ ਸਾਹਿਬ ਨੂੰ, ਦਿੱਲੀ ਦੇ ਤੁਹਾਡੇ ਪ੍ਰਧਾਨ ਕੇਜਰੀਵਾਲ, ਸ਼੍ਰੀ ਅਰਵਿੰਦ ਕੇਜਰੀਵਾਲ, ਉਹਨਾਂ ਦੇ ਸੂਬੇਦਾਰ ਨਾ ਬਣੋ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਆ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਡਿਵੈਲਪਮੈਂਟ ਤੇ ਹੋਰ ਕਾਰਜਾਂ ਦੇ ਵਿੱਚ ਤਵੱਕੋ ਦੇਣੀ ਆ, ਧਰਮ ਦੇ ਵਿੱਚ ਗੁਰਬਾਣੀ ਦੀ ਚਿੰਤਾ ਨਾ ਕਰੋ। ਇਹ ਛੇਤੀ ਤੁਹਾਨੂੰ ਇਹਦਾ ਫਰੂਟਫੁਲ ਐਕਟ ਜਿਹੜਾ ਸਾਹਮਣੇ ਆ ਜਾਊਗਾ, ਕਿਉਂਕਿ ਇੱਕ ਧਿਰ ਬਣ ਕੇ ਅਸੀਂ ਨਾ ਹੈ ਤੇ ਨਾ ਅਸੀਂ ਧਿਰ ਬਣਨਾ। ਅਸੀਂ ਤਾਂ ਉਹ ਗੱਲ ਕਰਾਂਗੇ ਜਿਹੜੀ ਗੱਲ ਲੋਕਾਂ ਤੱਕ ਪਹੁੰਚਾਉਣ ਲਈ ਸਾਰਥਕ ਤੌਰ ਤੇ ਉਹ ਸਾਡੇ ਨਾਲ ਚੱਲੇ। ਜਿੱਥੋਂ ਤੱਕ ਹੁਣ ਇਹ ਕਾਨੂੰਨ ਦੀ ਗੱਲ ਰਹੀ, ਕਿਉਂਕਿ ਵਕੀਲ ਉਹਨਾਂ ਦੇ ਕੋਲ ਬਹੁਤ ਆ, ਉਹ ਇਹਨਾਂ ਨੂੰ ਦੱਸ ਸਕਦੇ ਆ। ਆਹ ਇੱਕ ਮੈਂ ਤੁਹਾਨੂੰ ਦੇਣਾ ਚਾਹੁੰਦਾ, ਇਹ ਹੈਗੀ ਆ ਸਿੱਖ ਗੁਰਦੁਆਰਾ ਅਮੈਂਡਮੈਂਟ ਬਿੱਲ ਵੀਹ ਸੌ ਸੋਲਾਂ। ਇਹ ਹੋਇਆ ਕੀ ਸੀ ਕਿ ਦੋ ਹਜ਼ਾਰ ਚਾਰ ਦੇ ਵਿੱਚ ਇੱਕ ਨੋਟੀਫਿਕੇਸ਼ਨ ਆਈ ਕਿ ਸਹਿਜਧਾਰੀ ਜਿਹੜੇ ਆ ਉਹਨਾਂ ਨੂੰ ਵੋਟ ਪਾਉਣ ਦਾ ਕੋਈ ਅਧਿਕਾਰ ਨਹੀਂ। ਉਹ ਨੋਟੀਫਿਕੇਸ਼ਨ ਸਹਿਜਧਾਰੀ ਫੈਡਰੇਸ਼ਨ ਨੇ ਚੈਲੰਜ ਕਰ ਦਿੱਤੀ। ਉਹ ਚੈਲੰਜ ਦੇ ਵਿੱਚ ਉਹਨਾਂ ਦੇ ਹੱਕ ਵਿੱਚ ਹੋ ਗਈ ਕਿ ਬਾਈ ਨੋਟੀਫਿਕੇਸ਼ਨ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ। ਉਹਦੇ ਵਿੱਚ ਪ੍ਰੋਵੀਜ਼ਨ ਕੀ ਆ ਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਆਪ ਹਾਊਸ ਦੇ ਵਿੱਚ ਪਾਸ ਕਰੇ, ਫਿਰ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਉਹ ਪਾਰਲੀਮੈਂਟ ਦੇ ਵਿੱਚ ਦੋਨਾਂ ਹਾਊਸ ਦੇ ਵਿੱਚ ਫਿਰ ਉਹ ਬਿੱਲ ਬਣ ਕੇ ਉਹ ਆਵੇ। ਆਹ ਉਹਦੀ ਸਾਬਤੀ ਆ, ਸਾਬਤ ਸੂਰਤ ਤੇ ਵੀ ਜਿਹੜੀ ਸਰਦਾਰ ਸ਼੍ਰੀ ਰਾਜਨਾਥ ਸਿੰਘ ਜਿਹੜੇ ਉਦੋਂ ਹੋਮ ਮਿਨਿਸਟਰ ਸੀਗੇ, ਅਸੀਂ ਸੁਪਰੀਮ ਕੋਰਟ ਦੇ ਵਿੱਚ ਉਸ ਕੇਸ ਦੇ ਖਿਲਾਫ ਆਪਣੇ ਪਾਈ ਪਟੀਸ਼ਨ, ਪਰ ਮੀਨ ਵਾਈਲ ਸਰਕਾਰ ਨੇ ਅਮੈਂਡਮੈਂਟ ਕਰ ਦਿੱਤੀ, ਜਿਹਦੀ ਨੋਟੀਫਿਕੇਸ਼ਨ ਫਿਰ ਸਰਕਾਰ ਨੇ ਛੇ ਮਈ ਵੀਹ ਸੌ ਸੋਲਾਂ ਨੂੰ ਕੀਤੀ। ਆ ਦੋਏ ਆ, ਇੱਕ ਰਾਜਨਾਥ ਸਿੰਘ ਉਹਨਾਂ ਦਾ ਪਾਰਲੀਮੈਂਟ 'ਚ ਪਾਸ ਕੀਤਾ ਆ, ਆ ਫਿਰ ਜਿਹੜੀ ਪਾਸ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਲੀਗਲ ਤੌਰ ਦੇ ਉੱਤੇ ਗਜਟ ਨੋਟੀਫਿਕੇਸ਼ਨ ਬਣਦੀ ਆ, ਇਹ ਇਸ ਗੱਲ ਦਾ ਸਬੂਤ ਆ ਕਿ ਇਹ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਕਿਵੇਂ ਅਮੈਂਡਮੈਂਟਾਂ ਤਰਮੀਮਾਂ ਹੋਣੀਆਂ। ਇੱਕ ਮੈਂ ਹੋਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਆ, ਇੱਕ ਸੀ ਡਬਲਯੂ ਪੀ ਉਣਹੱਤਰ ਉਨੱਤੀ ਦੋ ਹਜ਼ਾਰ ਅੱਠ, ਡੇਟ ਆਫ ਡਿਸੀਜਨ ਪੱਚੀ ਨੌ ਵੀਹ ਸੌ ਅੱਠ। ਇਹ Guru Nanak Dev Universal Brotherhood Society ਸੀ ਇੱਕ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਇਹਨਾਂ ਨੇ ਇੱਕ ਪਟੀਸ਼ਨ ਪਾਈ। ਉਹ ਪਟੀਸ਼ਨ ਵੀ ਇਸ ਪੈਟਰਨ ਤੇ ਸੀ। ਉਹ ਪੈਟਰਨ ਕੀ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਇਹਨੂੰ ਪੀਟੀਸੀ ਨੂੰ ਇਹ ਜਿਹੜਾ ਇਹਨੇ ਲਾਈਵ ਦਿੱਤਾ, ਇਹਨਾਂ ਨੂੰ ਦੇਣ ਦਾ ਕੋਈ ਅਧਿਕਾਰ ਨਹੀਂ। ਉਹਨੇ ਉਹ ਚੈਲੰਜ ਕੀਤਾ ਦੋ ਹਜ਼ਾਰ ਛੇ ਵਾਲਾ, ਔਰ ਇਹ ਫੈਸਲਾ ਤੁਹਾਡਾ ਜਾ ਕੇ ਪੱਚੀ ਨੌ ਦੋ ਹਜ਼ਾਰ ਅੱਠ ਨੂੰ ਹੋਇਆ। ਔਰ ਇਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਗੱਲ ਸੀ, ਉਹ ਇਹ ਸੀ ਕਿ in in the result we dismiss this writ petition with cost assessed rupees twenty thousand. With cost ਜਿਲੇ ਹੁੰਦੀ, ਇਹਦਾ ਮਤਲਬ ਵੀ no case is make out make out. ਸੋ ਇਹਦੇ ਵਿੱਚ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਨੇ ਕਹੀ ਆ, ਉਹ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਇਹ ਆਪਣੇ ਫੈਸਲੇ ਲੈਣ ਲਈ ਆਪ ਸਮਰੱਥ ਆ। ਇਹ ਤੇਰਾਂ ਪੇਜ ਦੀ ਜੱਜਮੈਂਟ ਆ ਤੇ ਕਾਪੀ ਵੀ ਤੁਸੀਂ ਲੈ ਕੇ ਪੜ੍ਹ ਲਿਓ। ਸੋ ਮੇਰਾ ਕਹਿਣ ਤੋਂ ਭਾਵ ਇਹ ਪਹਿਲਾਂ ਵੀ ਇਦਾਂ ਦੀਆਂ ਗੱਲਾਂ ਚੱਲਦੀਆਂ ਰਹੀਆਂ। ਹੁਣ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਲੀਗਲ ਤੌਰ ਦੇ ਉੱਤੇ ਅਸੈਂਬਲੀ ਦੇ ਵਿੱਚ ਲਿਜਾਣ ਦਾ ਯਤਨ ਕੀਤਾ। ਤੇ ਮੈਂ ਇੱਕ, ਕਿਉਂਕਿ ਹੁਣ ਮੈਂ ਇੱਥੇ ਕੋਈ ਬਹਿਸ ਦਾ ਵਕੀਲਾਂ ਵਾਂਗੂ ਕਰਨ ਨਹੀਂ ਲੱਗਾ, ਜਾਂ ਤੁਹਾਡੇ ਮੈਂ ਸੱਥਾਂ ਦੇ ਵਿੱਚ ਰੂਬਰੂ ਮੀਡੀਆ ਦੇ ਕਰ ਰਿਹਾ ਭਈ ਇਹ ਮੀਡੀਆ ਦਾ ਅਸਲ ਸੱਚ ਕੀ ਆ। ਅਸਲ ਸੱਚ ਇਹ ਆ ਕਿ ਜਿਹੜਾ ਇਹ ਉੱਨੀ ਸੌ ਪੱਚੀ ਦਾ ਐਕਟ ਆ, ਇਹਦੇ ਵਿੱਚ ਸੈਂਟਰਲ ਐਕਟ ਆ ਆਫਟਰ ਪਾਰਟੀਸ਼ਨ, ਜਿਹੜੀ ਸੈਕਸ਼ਨ ਬਹੱਤਰ ਆਫ the reorganisation act ਜਿਹੜਾ ਆ, ਉਹਦੇ ਵਿੱਚ ਕੇਵਲ ਦਾ ਕੇਵਲ ਅਧਿਕਾਰ ਜਿਹੜਾ ਸੈਂਟਰ ਨੂੰ ਆ, ਆ ਸਾਰਾ ਉਹਦੇ ਵਿੱਚ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਸਾਰੀਆਂ ਧਾਰਾਵਾਂ 'ਚ ਦਿੱਤਾ ਆ। ਇਹਦੇ ਵਿੱਚ ਕੀ ਆ? As per section one forty four, ਇੱਕ ਸੌ ਚੁਤਾਲੀ of the Sikh Gurdwara Act, state government not to interfere with gurdwaras except as provided by this act. It shall not it shall not be lawful for the state government to take any part in the management of the gurdwara. It is called by the section one forty-four of the Sikh Gurdwara Act. Section one forty-six, of the Sikh Gurdwara Act describe the powers of the central government to make certain rules regarding the act. It is specifically mentioned in sections of the Gurdwara Act. So otherwise, since Sikh Gurdwara Act nineteen twenty-five falls within entry four four of list one, it is independent of any jurisdiction to bring any such amendment, pass any bill in respect of which only Parliament has exclusive power, exclusive power ਆ, to enact law. Punjab government, Government of Punjab cannot take such powers. In fact, the governor should never give any assent to such bill of amendment if any would be brought as contemplated, and the state of Punjab has no legislative competence to bring such contemplated amendments, which shall be void ab initio and without any legal right. So it is clear in the act ਕਿ ਇਹਦੇ ਵਿੱਚ ਜਿਹੜੀ ਸਟੇਟ ਗਵਰਨਮੈਂਟ ਆ, ਉਹ ਕਿਸੇ ਪੱਖ ਤੋਂ ਵੀ ਕਿਸੇ ਤਰ੍ਹਾਂ ਵੀ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੀ। ਮੈਂ ਆਪਣੇ ਤੌਰ ਤੇ ਤੇ ਅਸੀਂ ਆ ਸਾਰੇ ਮੈਂਬਰ ਸਾਹਿਬਾਨ ਬੈਠੇ ਆ, ਅਸੀਂ ਇਹਦੇ ਤੇ ਸਾਰਾ ਮਸ਼ਵਰਾ ਵੀ ਕੀਤਾ ਕਿ ਇਹਨੂੰ ਇੱਕ ਧਾਰਮਿਕ ਮੁੱਦੇ ਨੂੰ ਇੱਕ ਪੋਲੀਟੀਕਲ ਰੰਗਤ ਦੇ ਕੇ ਕੇਵਲ ਤਾਂ ਕੇਵਲ ਆਪਣੇ ਸਿਆਸੀ ਆਕਾ ਜਿਹੜੇ ਦਿੱਲੀ ਦੇ ਵਿੱਚ ਬੈਠੇ ਆ, ਉਹ ਉਹਨਾਂ ਨੂੰ ਖੁਸ਼ ਕਰਨ ਦਾ ਬੜਾ ਵੱਡਾ ਇੱਕ ਯਤਨ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਨਾ ਇਹ ਐਕਟ ਬਣਾ ਸਕਦੀ ਆ, ਕਿਉਂਕਿ ਇਹ ਪੰਜਾਬ ਦੀ ਸਰਕਾਰ ਨੇ ਬਿਫੋਰ ਪਾਰਟੀਸ਼ਨ ਬਣਾਇਆ ਸੀ, ਨਾ ਇਹਦੇ ਵਿੱਚ ਕੋਈ ਅਮੈਂਡ ਕਰ ਸਕਦੀ ਆ। ਸੋ ਇਹ ਲੜਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਾਰਮਿਕ ਲੜਾਈ ਨੂੰ ਰਾਜਨੀਤਿਕ ਸੱਥਾਂ ਦੇ ਵਿੱਚ ਰੋਟੀਆਂ ਸੇਕਣ ਲਈ ਅੱਜ ਮੁੱਖ ਮੰਤਰੀ ਯਤਨ ਕਰ ਰਿਹਾ। ਤੇ ਮੈਂ ਕਹਿਣਾ ਚਾਹੁੰਦਾ ਕਿ ਇਹੋ ਜਿਹੀਆਂ ਅੱਗਾਂ ਦੇ ਵਿੱਚ ਹੱਥ ਨਾ ਪਾਓ, ਕਿਉਂਕਿ ਧਾਰਮਿਕ ਮਸਲੇ ਇਹ ਪਚੀਦਾ ਹੁੰਦੇ ਆ। ਆਹ ਐਕਟ ਉੱਨੀ ਸੌ ਪੱਚੀ ਦਾ ਇਸੇ ਕਰਕੇ ਬਣਿਆ ਆ। ਪਹਿਲਾਂ ਵੀ ਇੱਕ ਵਾਰੀ ਯਤਨ ਹੋਇਆ ਸੀ, ਪਰ ਉਹ ਯਤਨ ਕਰਕੇ ਪਿੱਛੇ ਨੂੰ ਮੁੜ ਪਏ ਸੀਗੇ। ਸੋ ਇਸ ਕਰਕੇ ਨਵੀਂ ਤੋਂ ਨਵੀਂ ਰੋਜ਼ ਛੇੜ ਛੇੜਨੀ ਉਹ ਚੰਗੀ ਨਹੀਂ ਮੁੱਖ ਮੰਤਰੀ ਸਾਹਿਬ। ਤੇ ਮੈਂ ਨਿਮਰਤਾ ਸਹਿਤ ਇਹ ਬੇਨਤੀ ਕਰਦਾ ਕਿ ਇਹੋ ਜਿਹੇ ਕਾਰਜ ਜਿਹੜੇ ਆ, ਇਹਨੂੰ ਲੜਾਈ ਅਕਾਲੀ ਦਲ ਵਰਸਸ ਆ ਸਰਕਾਰ ਨਾ ਬਣਾਓ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਸਮਰੱਥ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇੱਕ ਪੀਟੀਸੀ ਦੇ ਚੈਨਲ ਨੂੰ ਲੈ ਕੇ ਤੁਸੀਂ ਰੋਜ਼ ਮਹਾਰਾ ਰੋਜ਼ ਮਹਾਰਾ ਜਿਹੜਾ ਇਹ ਜਾਦੂਆਈ ਜਿਹੀ ਜਿਹੜਾ ਚੱਕਰ ਚਲਾ ਰਹੇ ਆ, ਇਹ ਠੀਕ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਮੈਂ ਕੋਈ ਅਨਾਉਂਸਮੈਂਟ ਨਹੀਂ ਕਰਨੀ, ਅਸੀਂ ਆਪ ਸਾਰਾ ਮੁਲਾਂਕਣ ਕਰ ਰਹੇ ਹਾਂ। ਪਰ ਮੈਂ ਬਾਰ-ਬਾਰ ਇਸ ਗੱਲ ਤੇ ਕਰ ਰਿਹਾ ਵੀ ਕੋਈ ਇੱਕ ਬੰਦਾ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਲਾਈਵ ਟੈਲੀਕਾਸਟ ਹੈ, ਉਹਦੇ ਵਿੱਚ ਕੋਈ ਪੈਸਾ ਲਿਆ ਜਾਂਦਾ।
ਸੋ ਇਸ ਕਰਕੇ ਸਰਕਾਰ ਬਿਲਕੁਲ ਅਵੇਸਲੀ ਨਾ ਹੋਵੇ, ਜੇ ਅਵੇਸਲੀ ਹੋਈ ਫਿਰ ਉਹਦੇ ਲਈ ਆਪ ਜ਼ਿੰਮੇਵਾਰ ਹੋਊਗੀ। ਉਹ ਤੋਂ ਇਲਾਵਾ ਜਿਹੜੀ ਸਾਡੇ ਇਹਨਾਂ ਦੇ ਹਿੱਤ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਉਹ ਇਹ ਆ ਕਿ ਆਹ ਬਾਹਰਲੇ ਪਾਸੇ ਤੁਸੀਂ ਹੈਰੀਟੇਜ ਸਟਰੀਟ ਤੋਂ ਆਏ ਆ, ਆਹ ਬਾਹਰਲੇ ਪਾਸੇ ਚੌਗਿਰਦਾ, ਤੇ ਮੁੱਖ ਮੰਤਰੀ ਸਾਹਿਬ ਉਧਰ ਨੂੰ ਕੋਈ ਧਿਆਨ ਨਹੀਂ। ਗੁਰਬਾਣੀ ਦੇ ਲੋਕਾਂ ਨੂੰ ਪਹੁੰਚਾਉਣ ਲਈ ਰੋਟੀਆਂ ਆਪਣੀਆਂ ਸਿਆਸੀ ਤੌਰ ਤੇ ਸੇਕੀਆਂ ਜਾ ਰਹੀਆਂ। ਤੇ ਮੈਂ ਉਚੇਚੇ ਤੌਰ ਤੇ ਧੰਨਵਾਦ ਵੀ ਕਰਦਾ ਤੇ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਵੀ ਬੇਨਤੀ ਕਰਦਾ, ਇਹ ਸਿੱਖ ਧਰਮ ਦੀ ਗੱਲ ਆ, ਕਿਸੇ ਅਕਾਲੀ ਦਲ ਦੀ ਇਕੱਲੇ ਦੀ ਗੱਲ ਨਹੀਂ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਬਾਡੀ ਆ ਇਹਦਾ ਮਸਲਾ ਆ, ਤੇ ਇਹਨੂੰ ਅੱਜ ਹੱਥ ਪਾਉਣ ਦਾ ਯਤਨ ਕੀਤਾ ਜਾ ਰਿਹਾ। ਖੁੱਲ੍ਹ ਕੇ ਇਸ ਮਸਲੇ ਦੇ ਵਿੱਚ ਸਾਰਾ ਸਾਥ ਦਿਓ। ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਬੀਬੀ ਜਗੀਰ ਕੌਰ, ਸੁਖਪਾਲ ਸਿੰਘ ਖਹਿਰਾ, ਸੁਨੀਲ ਜਾਖੜ ਜੀ, ਮਨਜਿੰਦਰ ਸਿਰਸਾ, ਫੂਲਕਾ ਸਾਹਿਬ ਸਾਡੇ ਐਚ ਐਸ ਫੂਲਕਾ, ਪੱਤਰਕਾਰ ਜਗਤਾਰ ਸਿੰਘ, ਕਿਸਾਨ ਆਗੂ ਸਰਜੀਤ ਸਿੰਘ ਫੂਲ, ਭਾਜਪਾ ਆਗੂ ਆਰ ਪੀ ਸਿੰਘ, ਮਨਜੀਤ ਸਿੰਘ ਜੀ ਕੇ, ਪਰਮਜੀਤ ਸਿੰਘ ਸਰਨਾ, ਸਾਰਿਆਂ ਨੂੰ ਬੇਨਤੀ ਕਰਦਾ, ਤੁਹਾਨੂੰ ਪਤਾ ਆ ਕਿ ਇਹ ਸਰਕਾਰ ਅੱਜ ਮਸਲੇ ਉਲਝਾ ਰਹੀ ਆ ਪੰਜਾਬ ਦੇ, ਤੇ ਮਸਲੇ ਉਲਝਾਉਣ ਦੇ ਵਿੱਚ ਇਹ ਬੜੇ ਐਕਸਪਰਟ ਆ। ਲੋਕ ਖਤਾ ਖਾ ਸਕਦੇ ਆ, ਪਰ ਜਿਹੜਾ ਕਾਨੂੰਨ ਤੇ ਜਿਹੜਾ ਸੱਚ ਆ ਉਹ ਸੱਚ ਦਾ ਸੱਚੇ ਹੀ ਰਹਿਣਾ। ਸੋ ਇਸ ਕਰਕੇ ਮੈਂ ਨਿਮਰਤਾ ਸਹਿਤ, ਨਿਮਰਤਾ ਲਫ਼ਜ਼ ਮੈਂ ਤਾਂ ਬਾਰ ਵਰਤ ਰਿਹਾ, ਇਹ ਨਹੀਂ ਨਿਮਰਤਾ ਗੁਰੂ ਕੇ ਸਿੱਖ ਦੇ ਵਿੱਚ ਆਉਣੀ ਚਾਹੀਦੀ ਆ। ਤੇ ਇਹ ਮੈਂ ਭਲੀ ਭਾਂਤ ਸਾਰਿਆਂ ਨੂੰ ਪਤਾ ਆ, ਤੇ ਮੈਂ ਸਾਰਿਆਂ ਨੂੰ, ਰਾਜਨੀਤਿਕ ਪਾਰਟੀਆਂ ਨੂੰ, ਇਹ ਇੱਕ ਸਿੱਖ ਧਰਮ ਦੇ ਉੱਤੇ ਸਿੱਧਾ ਹਮਲਾ, ਸਿੱਧਾ ਹਮਲਾ, ਤੇ ਇਹਦੇ ਵਿੱਚ ਜੇ ਤੁਸੀਂ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਦੇ ਨਾਂ ਤੇ ਵਸਦੀ ਆ, ਇਹਦੇ ਪਿੱਛੇ ਇੱਕ ਸਾਜ਼ਿਸ਼ ਆ, ਉਹੋ ਹੀ ਸਾਜ਼ਿਸ਼ ਜਿਹੜੀ ਉੱਨੀ ਸੌ ਪੱਚੀ ਸਾਡੇ ਬਜ਼ੁਰਗਾਂ ਨੇ ਉੱਨੀ ਸੌ ਵੀਹ ਦੇ ਵਿੱਚ ਮਹੰਤਾਂ ਵਾਲੀ ਸ਼ੁਰੂ ਕੀਤੀ ਸੀ, ਉਹਦੇ ਲਈ ਇੱਕ ਸ਼ੁਰੂਆਤ ਕੀਤੀ ਜਾ ਰਹੀ ਆ। ਇਹਦੇ ਪਿੱਛੇ ਕੀ ਕੀ ਆ ਉਹ ਤੁਹਾਨੂੰ ਮੈਂ ਖੁਲਾਸੇ ਵੀ ਜ਼ਰੂਰ ਫਿਰ ਕਿਸੇ ਵੇਲੇ ਉਹ ਤੁਹਾਡੇ ਨਾਲ ਸਾਂਝੇ ਕਰ ਦਊਂਗਾ। ਸੋ ਅੱਜ ਦੀ ਸਿਰਫ ਇੰਨੀ ਕੁ ਆ ਕਿ ਹਾਲੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਇਹਨੂੰ ਪੰਜਾਬ ਅਸੈਂਬਲੀ ਦੇ ਵਿੱਚ ਮਤਾ ਕਿਹੜੇ ਕਾਨੂੰਨ ਨਾਲ, ਕਿਹੜੀ ਧਾਰਾ ਨਾਲ ਤੁਸੀਂ ਲਿਆਉਣਾ, ਇਹ ਜਿਹੜਾ ਕੋਈ ਵੀ ਪ੍ਰੋਵੀਜ਼ਨ ਅਲਾਓ ਨਹੀਂ ਕਰਦਾ। ਸੋ ਇਸ ਕਰਕੇ ਆਪਾਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਰਾਜਨੀਤੀ ਵਾਲੀ ਛੇੜਛਾੜ ਨਾ ਕਰੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਔਰ ਕੋਈ ਦਿੱਕਤ ਨਹੀਂ। ਕਰੋੜਾਂ ਨਹੀਂ ਅਰਬਾਂ ਰੁਪਈਏ ਅਰਬਾਂ ਰੁਪਈਏ ਦੇ ਮੈਡੀਕਲ ਕਾਲਜ ਚੱਲ ਰਹੇ ਆ, ਅਰਬਾਂ ਰੁਪਈਏ ਲਾ ਕੇ ਉੱਨੀ ਸੌ ਪਚਵੰਜਾ ਤੋਂ ਸਾਡਾ ਜੀ ਐਨ ਈ ਚੱਲ ਰਿਹਾ, ਜਿਹਦੇ ਬੱਚੇ ਅੱਜ ਵੀ ਵਿਦੇਸ਼ਾਂ ਦੇ ਵਿੱਚ ਵੱਡੀਆਂ ਵੱਡੀਆਂ ਪੋਸਟਾਂ 'ਤੇ ਬੈਠੇ ਆ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਤਾਂ ਕਹਿੰਦੇ ਵੀ ਅਸੀਂ ਕਰ ਦਿਆਂਗੇ, ਇਹ ਤਾਂ ਗੁਰੂ ਕੇ ਸਿੱਖ ਜਿਹੜੇ ਆ ਰਾਤੋਂ ਰਾਤ ਹਨੇਰੀਆਂ ਲਿਆ ਦਿੰਦੇ ਆ। ਇੱਥੇ ਨਾ ਕੋਈ ਪੈਸੇ ਦਾ ਝਗੜਾ, ਨਾ ਇੱਥੇ ਕੋਈ ਚੌਧਰ ਦਾ ਝਗੜਾ, ਇੱਥੇ ਕੇਵਲ ਦਾ ਕੇਵਲ ਗੁਰ ਸਿਧਾਂਤ ਦੀ ਗੱਲ ਆ, ਜਿਹਨੂੰ ਅੱਜ ਅਵੇਸਲੇਪਨ ਰਾਹੀਂ ਇੱਕ ਮਿੱਠੀ ਗੋਲੀ ਦੇ ਵਿੱਚ ਹੀ ਜ਼ਹਿਰ ਪਾ ਕੇ ਦੇਣ ਦਾ ਯਤਨ ਕੀਤਾ ਜਾ ਰਿਹਾ। ਸੋ ਕੋਈ ਤੁਹਾਡੇ ਕੋਲ ਅਧਿਕਾਰ ਨਹੀਂ, ਕੋਈ ਗੱਲ ਨਹੀਂ ਭੁੱਲਿਆ ਆ ਮੁੜ ਕੇ ਵਾਪਸ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਪਹਿਲਾਂ ਭੁੱਲੇ ਸੀਗੇ ਉਹਨਾਂ ਦੇ, ਫਿਰ ਮੈਂ ਹੁਣ ਜ਼ਿਕਰ ਫੇਰ ਕਿਸੇ ਵੇਲੇ ਤੁਹਾਡੇ ਨਾਲ ਕਰ ਦੂੰਗਾ, ਫਿਰ ਛੇਤੀ ਵਾਪਸ ਆ ਗਏ ਸੀਗੇ। ਸੋ ਇੰਨੀ ਕੁ ਅੱਜ ਦਾ ਜਿਹੜੇ ਇਹ ਪ੍ਰੈਸ ਕਾਨਫਰੰਸ ਦਾ ਪਰਪਸ ਸੀਗਾ, ਕਿਉਂਕਿ ਮੈਂ ਕੋਈ ਤੇਜ਼ ਸ਼ਬਦ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਤੇਜ਼ ਸ਼ਬਦ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਤੋਂ ਚੰਗੇ ਨਹੀਂ ਲੱਗਦੇ। ਸੋ ਇੰਨੀ ਕੁ ਬੇਨਤੀ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਸਮਾਂ ਕੱਢ ਕੇ ਆਏ ਆ, ਤੁਸੀਂ ਵੀ ਮੁਲਾਂਕਣ ਕਰਿਓ। ਆਹ ਜੋ ਮੈਂ ਡਾਕੂਮੈਂਟ ਆ ਇਹ ਤੁਸੀਂ ਇੱਥੋਂ ਲੈ ਵੀ ਸਕਦੇ ਆ, ਸਿੱਖ ਗੁਰਦੁਆਰਾ ਐਕਟ ਵੈਬਸਾਈਟ ਤੋਂ ਵੀ ਨਿਕਲ ਜਾਂਦਾ, ਉਹਦੀਆਂ ਸਾਰੀਆਂ ਧਾਰਾ ਵਿੱਚ ਆ। ਆਹ ਮੈਂ ਜਿੰਨੀਆਂ ਕੁ ਹੁਣ ਤੱਕ ਇਹਨਾਂ ਨੇ ਅਮੈਂਡਮੈਂਟਾਂ ਕੀਤੀਆਂ ਇਹਦੇ ਵਿੱਚ ਐਕਟ ਦੇ ਵਿੱਚ, ਉਹ ਮੈਂ ਤੁਹਾਡੇ ਜੇ ਗੋਚਰੀ ਕਰੂੰਗਾ ਟਾਈਮ ਲੱਗ ਜਾਊਗਾ। ਆਹ ਸੈਕਸ਼ਨ ਈ ਆ, ਇਹਦੇ ਵਿੱਚ ਜਿੰਨੀਆਂ ਕੁ ਹੁਣ ਤੱਕ ਹੋਈਆਂ ਇਹ ਲੇਟੈਸਟ ਸਾਰੀਆਂ ਇਹ ਸੈਂਟਰ ਗੌਰਮੈਂਟ ਦੀ ਪਾਰਲੀਮੈਂਟ ਚੋਂ ਪਾਸ ਹੋ ਕੇ ਹੋਈਆਂ। ਇਹ ਤਾਂ ਸਾਡੇ ਬਜ਼ੁਰਗਾਂ ਨੇ ਕਿੱਡਾ ਕੁ ਭਲੇ ਦਾ ਕੰਮ ਕੀਤਾ ਭਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਪਾਸ ਕਰੇ, ਫਿਰ ਬਾਈ ਨੋਟੀਫਿਕੇਸ਼ਨ ਨਾ ਹੋਵੇ, ਕਿਉਂਕਿ ਉਦੋਂ ਵੀ ਬਾਈ ਨੋਟੀਫਿਕੇਸ਼ਨ ਸਹਿਜਧਾਰੀ ਵਾਲਾ ਹੋ ਗਿਆ ਸੀ। ਉਹਨੇ ਕਿਹਾ ਉਹ ਉਹ ਸਾਡੀ ਸੈੱਟ ਅਸਾਈਡ ਇਸ ਕਰਕੇ ਹੋਈ ਸੀ ਕਿ ਨੋਟੀਫਿਕੇਸ਼ਨ ਤਹਿਤ ਇਹਦੇ ਵਿੱਚ ਕੁਛ ਨਹੀਂ ਕੀਤਾ ਜਾ ਸਕਦਾ, ਅਮੈਂਡਮੈਂਟ ਹੁੰਦੀ ਆ। So parliament is the sole body to make any amendment in this act. So ਮੈਂ ਨਿਮਰਤਾ ਸਹਿਤ ਫਿਰ ਦੁਬਾਰਾ ਸਾਰੇ ਮੈਂਬਰ ਸਾਹਿਬਾਨ ਉਚੇਚੇ ਤੌਰ 'ਤੇ ਪਹੁੰਚੇ ਆ, ਤੇ ਜੇ ਤਾਂ ਮੁੜ ਪੈਣਗੇ ਵਾਪਸ ਚੰਗੀ ਗੱਲ ਆ, ਜੇ ਗਾਂਹ ਨੂੰ ਪੈਰ ਪੁੱਟਣਗੇ ਫਿਰ ਦੋ ਪਲਾਂਘਾਂ ਅਸੀਂ ਵੀ ਪੁੱਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਜੀ ਸੱਤ ਜੂਨ ਦੋ ਉੱਨੀ ਸੌ ਚੁਰਾਸੀ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਲ ਇੰਡੀਆ ਰੇਡੀਓ ਜਲੰਧਰ ਦਾ ਲਾਈਵ ਚੱਲਦਾ ਪਿਆ, ਉਹਦੇ ਵੱਲ ਤਾਂ ਕਿਸੇ ਦਾ ਧਿਆਨ ਨਹੀਂ ਗਿਆ ਕਿਉਂਕਿ ਉਹ ਸਰਕਾਰ ਦੇ ਅੰਡਰ ਆ। ਉਹ ਤੇ ਅਜੇ ਤੱਕ ਸਰਕਾਰ ਕੋਲ ਚੌਵੀ ਘੰਟੇ ਹੋਇਆ ਨਹੀਂ, ਘਰ ਘਰ ਪਹੁੰਚਾਇਆ ਨਹੀਂ ਗਿਆ। ਪਰ ਇਹ ਜਿਹੜਾ ਟੀਵੀ ਚੈਨਲ ਹੈ ਇੱਕ ਪੀਟੀਸੀ, ਚਲੋ ਇੱਕ ਨਿਯਮਾਂ ਦੇ ਤਹਿਤ ਤੇ ਦਿੱਤਾ ਗਿਆ, ਤੁਸੀਂ ਕਹਿ ਰਹੇ ਕਿ ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿੱਤਾ ਜਾ ਰਿਹਾ, ਨਵੇਂ ਟੈਂਡਰ ਵੀ ਹੋ ਜਾਣਗੇ। ਕਿ ਸਿੱਧੀ ਦਖਲ ਅੰਦਾਜ਼ੀ ਜਿਹੜੇ ਗੁਰੂ ਘਰ ਦੇ ਵਿੱਚ ਕਦੀ ਗੋਲਕ ਨਹੀਂ ਲੱਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ, ਸਰਕਾਰ ਆ ਕੇ ਆਪਣਾ ਕੈਮਰਾ ਠੋਕ ਸਕਦੀ ਹੈ ਜੀ?
ਬਿਲਕੁਲ ਨਹੀਂ ਠੋਕ ਸਕਦੀ, ਔਰ ਅਸੀਂ ਇਹਨੂੰ ਬਿਲਕੁਲ ਅਲਾਉ ਵੀ ਨਹੀਂ ਕਰਾਂਗੇ।
ਕਿਉਂਕਿ ਜੋ ਲਾਅਲੈਸਨੈਸ ਉਹ ਕਰਨੀ ਚਾਹੁਣ ਰਹੇ ਆ, ਉਹਦੇ ਨਾਲ ਛੋਟੇ ਇੱਥੇ ਝਗੜਿਆਂ ਤੋਂ ਕੁਛ ਵੀ ਨਹੀਂ ਹੋਣਾ। ਸਰਕਾਰ ਨੂੰ ਕੋਈ ਅਧਿਕਾਰ ਨਹੀਂਗਾ, ਨਾ ਅਸੀਂ ਸਰਕਾਰ ਨੂੰ ਇੱਥੇ, ਕਿਉਂਕਿ ਇਹ ਸਿੱਖ ਗੁਰਦੁਆਰਾ ਐਕਟ ਦੇ ਤਹਿਤ ਚੁਣ ਕੇ ਸਾਰੇ ਮੈਂਬਰ ਆਉਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਸਟੈਚੂਟਰੀ ਬਾਡੀ ਆ, ਇਹਦੇ ਆਪਣੇ ਅਧਿਕਾਰ ਆ। ਜਿਹੜੀ ਮੈਂ ਤੁਹਾਨੂੰ ਹਾਈ ਕੋਰਟ ਦੀ ਜੱਜਮੈਂਟ ਦਿੱਤੀ ਆ, ਇਹ ਹਾਈ ਕੋਰਟ ਦੀ ਜੱਜਮੈਂਟ 'ਚ ਹੈਲਡ ਇਹ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਉਹ ਪ੍ਰਬੰਧ ਕਰ ਸਕਦੀ ਤੇ ਉਹਨੂੰ ਪੂਰਨ ਅਧਿਕਾਰ ਆ।
ਅੱਜ ਅੱਜ
ਪ੍ਰਧਾਨ ਸਾਹਿਬ, ਫਿਰ ਨੈਕਸਟ ਸਟੈਪ ਕੀ ਹੋਏਗਾ? ਅਦਾਲਤ ਦਾ ਸਹਾਰਾ ਲੈਣ ਜਾ ਰਹੇ ਹੋ ਜਾਂ ਅੰਦੋਲਨ?
ਚਲੋ ਕੋਈ ਨਹੀਂ, ਅੱਜ ਦੇਖਦੇ ਕੀ ਕਰਦੇ ਆ, ਬਾਕੀ ਤਾਂ ਫਿਰ ਗਾਂਹ ਦੇਖਾਂਗੇ। ਅੰਦੋਲਨ ਕੱਲ੍ਹ ਲਈ ਅਸੀਂ ਕਰਨਾ ਜੀ, ਅੰਦੋਲਨ ਕਰਾਂਗੇ ਜਿਹੜੇ ਕੋਈ ਇੱਥੇ ਵੜੂਗਾ, ਫਿਰ ਅੰਦੋਲਨ ਵੀ ਅਸੀਂ ਨਹੀਂ ਕਰਨਾ, ਫਿਰ ਗੁਰੂ ਦੇ ਚਰਨਾਂ 'ਚ ਆਪਾਂ ਅਰਦਾਸ ਕਰਾਂਗੇ।
ਪ੍ਰਧਾਨ ਜੀ, ਅਧਿਕਾਰ ਹੁੰਦੇ ਨੇ, ਅਧਿਕਾਰ ਹੁੰਦੇ ਨੇ ਸਰਕਾਰਾਂ ਨੂੰ ਚਲਾਉਣ ਦੇ। ਪਹਿਲਾਂ ਭਗਵੰਤ ਮਾਨ ਕਿਸੇ ਟਾਈਮ ਦੇ ਉੱਤੇ ਕਬੱਡੀ ਕੱਪ ਕੱਪ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਹੋਣੀ ਕਬੱਡੀ ਕੱਪ ਕਰਾਉਂਦੇ ਸੀ, ਉਦੋਂ ਕਮੈਂਟਰੀ ਕਰਦੇ ਹੁੰਦੇ ਸੀ। ਅੱਜ ਸਰਕਾਰ ਚਲਾਉਣ ਦੇ ਅਧਿਕਾਰ ਆ ਗਏ ਨੇ, ਪਰ ਸਿੱਖ ਕੌਮ ਦੇ ਵਿੱਚ ਸਿੱਧੇ ਤੌਰ ਤੇ ਇਸ ਤਰ੍ਹਾਂ ਦੇ ਦਖਲ ਦੇਣੇ ਬਣਦੇ ਨੇ ਉਹਨਾਂ ਦੇ?
ਦੇਖੋ ਆਹ ਜਿੱਦਾਂ ਮੈਂ ਤੁਹਾਨੂੰ ਫਿਰ ਦੁਬਾਰਾ ਬੇਨਤੀ ਕਰਾਂ, ਐਦਾਂ ਅੱਜ ਤੱਕ ਨਹੀਂ ਕਿਸੇ ਨੇ ਕੀਤਾ ਹੋਣਾ ਜਿੱਦਾਂ ਇਹ ਨਹੀਂ ਕੀਤਾ। ਹਾਂ, ਕਾਂਗਰਸ ਵੇਲੇ ਇੱਕ ਵਾਰੀ ਹੋਇਆ, ਪਰ ਕਰਕੇ ਪਿੱਛੇ ਨੂੰ ਮੁੜ ਗਏ। ਉਹ ਸਿਆਣੇ ਸੀ, ਉਹਨੇ ਦੇਖਿਆ ਵੀ ਇਹਦੇ ਨਾਲ ਸੌਰਨਾ ਨਹੀਂ। ਤੇ ਇਹ ਕੀ ਆ, ਇਹ ਸਿਰਫ ਦਿੱਲੀ ਵਾਲੇ ਆਕਾ ਨੂੰ ਬਾਬੂ ਅਰਵਿੰਦ ਕੇਜਰੀਵਾਲ ਦੇ ਇਸ਼ਾਰੇ ਤੇ ਇਹਦੇ ਪਿੱਛੇ ਡੂੰਘੀ ਸਾਜ਼ਿਸ਼ ਆ। ਇਹ ਸਿਰਫ ਸਿੱਖ ਪੰਥ ਨੂੰ ਲੀਰੋ ਲੀਰ ਕਰਨ ਦਾ ਤੇ ਗੁਰਦੁਆਰੇ ਦੇ ਪ੍ਰਬੰਧਾਂ ਨੂੰ ਡਿਸਟਰਬ ਕਰਨ ਦਾ ਕੋਝਾ ਯਤਨ ਆ। ਸੋ ਇਸ ਕਰਕੇ ਇਹ ਬਿਲਕੁਲ ਇਹਨਾਂ ਨੂੰ ਕੋਈ ਕਿਸੇ ਪੱਖ ਦਾ ਕੋਈ ਅਧਿਕਾਰ ਨਹੀਂਗਾ।
ਜਿੱਦਾਂ ਹਰਿਆਣਾ ਕਮੇਟੀ ਨੇ ਦਖਲ ਦਿੱਤਾ, ਹਰਿਆਣਾ ਸਰਕਾਰ ਨੇ, ਉਸ ਤਰ੍ਹਾਂ ਤੇ ਨਹੀਂ ਕਿਤੇ ਉਹਦੀ ਲੀਹ ਤੇ ਨਹੀਂ ਚੱਲਣ ਦੇ ਜੀ।
ਕਬਜ਼ਾ ਕਰਨ ਦੀ ਨੀਅਤ ਦੇ ਨਾਲ ਜਾਂ।
ਦੇਖੋ, ਜਿੱਦਣ ਹਰਿਆਣਾ ਕਮੇਟੀ ਬਣੀ ਸੀ ਉਦਣ ਵੀ ਅਸੀਂ ਕਿਹਾ ਸੀ ਵੀ ਇਹ ਸਿੱਖਾਂ ਦੇ ਹਿੱਤਾਂ 'ਚ ਨਹੀਂ, ਤੇ ਸ਼ਾਇਦ ਸੈਂਟਰ ਦੀ ਸਰਕਾਰ ਨੂੰ ਵੀ ਇਹ ਸਮਝ ਆ ਗਈ ਆ ਕਿ ਜਿਸ ਹਿਸਾਬ ਦੇ ਨਾਲ ਉੱਥੇ ਨੰਗਾ ਨਾਚ ਰੋਜ਼ ਹੁੰਦਾ, ਨੰਗਾ ਨਾਚ ਲਫ਼ਜ਼ ਠੀਕ ਨਹੀਂਗਾ, ਕਿ ਇੱਕ ਦੂਏ ਤੇ ਜਿੱਦਾਂ ਐਲੀਗੇਸ਼ਨ ਰੋਜ਼ ਲੱਗਦੇ ਆ, ਤੇ ਜਿਸ ਢੰਗ ਦੇ ਨਾਲ ਉਹਦਾ ਹਸ਼ਰ ਹੋਇਆ ਐਡਹੌਕ ਕਮੇਟੀ ਦਾ, ਉਹ ਆਪਾਂ ਸਾਰੇ ਜਾਣਦੇ ਹੀ ਆ। ਸਿੱਖ ਕਿਰਦਾਰ ਨੂੰ ਵੀ ਸੱਟ ਲੱਗੀ ਆ ਕਿ ਹਰਿਆਣੇ ਕਮੇਟੀ ਦਾ ਪ੍ਰਧਾਨ ਹੋਵੇ, ਉਹਦੇ ਤੇ ਚਿੱਟਾ ਪਾਊਡਰ ਪੀਣ ਦੇ ਉਹਦੇ ਉੱਤੇ ਐਲੀਗੇਸ਼ਨ ਲੱਗਣ, ਉਹਦੇ ਤੇ ਇਹ ਐਲੀਗੇਸ਼ਨ ਲੱਗੇ ਵੀ ਉਹ ਪੈਰਾਂ ਦੇ ਮਨੁੱਖ ਦੋ ਦੋ ਟੰਗਾਂ ਵਾਲੇ ਸਰਕਾਰ ਦੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ, ਇਹ ਗੱਲਾਂ ਦਰਸਾਉਂਦੀਆਂ। ਮੈਂ ਤਾਂ ਹੀ ਤਾਂ ਪਹਿਲਾਂ ਕਿਹਾ ਸੀ ਕਿ ਅੱਗੇ ਬਾਹਰਲੀਆਂ ਸਰਕਾਰਾਂ ਨਾਲ ਲੜਦੇ ਸੀ, ਹੁਣ ਤਾਂ ਪੰਜਾਬ ਦੀ ਸਰਕਾਰ ਨੇ ਸਿੱਧਾ ਜਿਹੜਾ ਦਖਲਅੰਦਾਜ਼ੀ ਸ਼ੁਰੂ ਕਰ ਲਈ ਆ, ਤੇ ਕਦੇ ਵੀ ਕੌਮ ਨੇ ਬਰਦਾਸ਼ਤ ਨਹੀਂ ਕਰਨਾ।
ਇੱਕ ਭਗਵੰਤ ਮਾਨ ਨੇ ਕੱਲ੍ਹ ਜਿਹੜੀ ਟਵੀਟ ਕੀਤਾ ਸੀ ਜੀ, ਉਹ ਤੇ ਕੱਲ੍ਹ ਲਿਖ ਕੇ ਤੇ ਵੀਹ ਜੂਨ ਪਾਇਆ, ਇਹ ਸੁੱਤੇ ਪਏ ਟਵੀਟ ਹੋ ਰਹੇ ਜੀ।
ਪ੍ਰਧਾਨ ਜੀ,
ਇਹ ਹੁਣ ਤੁਸੀਂ ਭਲੀ ਭਾਂਤ ਪੱਤਰਕਾਰ ਹੈ, ਮੇਰੇ ਤੋਂ ਜ਼ਿਆਦਾ ਮੁਲਾਂਕਣ ਕਰ ਸਕਦੇ ਆ।
ਅੱਜ ਕੱਲ੍ਹ ਫੁਲਕਾ ਜੀ ਨੇ ਕਿਹਾ, ਸੁਪਰੀਮ ਕੋਰਟ ਦੇ ਜਿਹੜੇ ਵਕੀਲ ਨੇ, ਇਹਨਾਂ ਸਾਥੀ ਵੀ ਰਹਿ ਚੁੱਕੇ ਨੇ, ਕਿ ਇਹਦਾ ਅਧਿਕਾਰ ਪਾਰਲੀਮੈਂਟ ਕੋਲ ਹੈਗਾ, ਤੇ ਕੀ ਜਿਹੜੇ ਪੰਜਾਬ ਦੇ ਐਮਪੀ ਨੇ, ਤੁਸੀਂ ਉਹਨਾਂ ਨੂੰ ਕਹੋ ਕਿ ਪਾਰਲੀਮੈਂਟ ਦੇ ਖਿਲਾਫ ਆਵਾਜ਼ ਚੁੱਕਣ?
ਨਹੀਂ, ਅਸੀਂ ਤਾਂ ਦੇਖੋ, ਮੇਰੀ ਬੇਨਤੀ ਸੁਣੋ, ਉਹ ਸਾਡਾ ਸਮੂਥਲੀ ਸਾਰਾ ਚੱਲ ਰਿਹਾ।
ਸਮੂਥਲੀ ਇਨ ਦਾ ਸੈਂਸ ਚੱਲ ਰਿਹਾ ਵੀ ਉਹਨੇ ਹਰਿਆਣਾ ਕਮੇਟੀ ਵੱਖਰੀ ਬਣਾਤੀ, ਉਹ ਇੱਕ ਵੱਖਰਾ ਇਸ਼ੂ ਆ ਗਿਆ। ਹੁਣ ਪਾਰਲੀਮੈਂਟ ਵਿੱਚ ਤਾਂ ਲੋੜ ਪਵੇ, ਹੁਣ ਤਾਂ ਸਿਰਫ ਇੱਕ ਮੁੱਦਾ ਆ ਕਿ ਪੀਟੀਸੀ ਚੈਨਲ ਜਿਹੜਾ ਆ ਉਹਨੂੰ ਇਹ ਜੋੜਦੇ ਆ ਵੀ ਜੀ ਇਹ ਪੋਲੀਟੀਕਲ ਪਾਰਟੀ ਦਾ ਆ ਜਾਂ ਸਪੈਸੀਫਿਕਲੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਆ, ਉਹਦੇ ਨਾਲ ਜੋੜ ਕੇ ਕੌਮ ਨੂੰ ਵੀ ਗੁੰਮਰਾਹ ਕਰਨ ਲਈ ਯਤਨਸ਼ੀਲ ਆ। ਤੇ ਜੇ ਆਪਾਂ ਮੈਂ ਪਹਿਲਾਂ ਵੀ ਤਾਂ ਕਿਹਾ ਸੀ ਬਾਰ-ਬਾਰ, ਕਿਉਂਕਿ ਪਾਰਲੀਮੈਂਟ ਦੀ ਤਾਂ ਲੋੜ ਪਊਗੀ ਜੇ ਪਾਰਲੀਮੈਂਟ 'ਚ ਕੋਈ ਇਸ਼ੂ ਜਾਵੇ। ਇਹ ਤਾਂ ਪਾਰਲੀਮੈਂਟ ਦਾ ਹਾਲੇ ਇਸ਼ੂ ਕੋਈ ਨਹੀਂ, ਕਿਉਂਕਿ ਕੋਈ ਸਾਡੇ ਲਈ ਕੋਈ ਥੋੜ੍ਹਾ ਖਾਸਾ ਖਾਸਾ ਤਾਂ ਇਹ ਆਪਣੇ ਆਪ ਆਪਣੇ ਆਪ ਪੈਦਾ ਕਰ ਰਿਹਾ।
ਭੂਲ ਹੀ ਨਹੀਂ ਗੱਲ ਕਹੀ ਗੱਲ।
ਕੇਂਦਰ ਨੂੰ ਚਿੱਠੀ ਲਿਖੋਗੇ ਜੀ ਇਸ ਬਾਰੇ ਕਿ ਭਗਵੰਤ ਮਾਨ ਦੀ ਸਰਕਾਰ?
ਨਹੀਂ, ਅਸੀਂ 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 ਕੁਛ ਨਹੀਂ ਲਿਖਣਾ, ਵੀ ਆਰ ਵਿਦਨ ਰਾਈਟ।
ਹਾਂਜੀ।
ਇਹ ਕਰੂਗੇ ਫਿਰ ਉਹਦਾ ਅਸੀਂ ਦੇਖਾਂਗੇ।